ਸ਼ਰਮ ਵਾਲੀ ਗੱਲ ਏ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ, ਜਿੱਥੇ ਕਿ ਦੂਸਰੇ ਮੁਲਕ ਦੇ ਵਿੱਚ ਰਹਿੰਦੇ ਹੋਏ ਪੰਜਾਬੀਆਂ ਦੇ ਵੱਲੋਂ ਇਸ ਤਰੀਕੇ ਨਾਲ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਦੇਖ ਸਕਦੇ ਹੋ ਕਿ ਕਿਵੇਂ ਦਿਨ ਦਿਹਾੜੇ ਇਹਨਾਂ ਪੰਜਾਬੀ ਸਟੂਡੈਂਟਸ ਦੇ ਵੱਲੋਂ, ਯੂਕੇ ਦੀ ਵੀਡੀਓ ਦੱਸੀ ਜਾ ਰਹੀ ਹੈ, ਯੂਕੇ ਲੰਡਨ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਦਿਨ ਦਿਹਾੜੇ ਵਿਦਿਆਰਥੀਆਂ ਦੇ ਵੱਲੋਂ, ਪੰਜਾਬੀ ਵਿਦਿਆਰਥੀਆਂ ਦੇ ਵੱਲੋਂ ਇੱਕ ਮਾਲ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਬ ਦੀਆਂ ਬੋਤਲਾਂ ਦੀ ਲੁੱਟ ਖਸੁੱਟ ਦਾ ਮਾਮਲਾ ਸਾਹਮਣੇ ਆਇਆ। ਸੀਸੀਟੀਵੀ ਫੁਟੇਜ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਹਾਲਾਂਕਿ ਜਦੋਂ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋਗੇ, ਅੰਤ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਪੰਜਾਬੀ ਵਿੱਚ ਗੱਲਬਾਤ ਵੀ ਕਰਦੇ ਨੇ ਤੇ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਏ। ਯੂਕੇ, ਇੰਗਲੈਂਡ, ਲੰਡਨ ਦੀ ਵੀਡੀਓ ਦੱਸੀ ਜਾ ਰਹੀ ਹੈ ਕਿ ਲੰਡਨ ਦੀ ਇਹ ਵੀਡੀਓ ਹੈ, ਲੰਡਨ ਦੇ ਕਿਸੇ ਸਟੋਰ ਦੀ ਵੀਡੀਓ, ਜਿੱਥੇ ਕਿ ਪੰਜਾਬੀ ਮੁੰਡੇ ਆਉਂਦੇ ਨੇ ਤੇ ਦਿਨ ਦਿਹਾੜੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੇ ਜਿੱਥੇ ਦੁਕਾਨ ਤੋਂ ਸ਼ਰਾਬ ਦੀ ਬੋਤਲਾਂ ਦੀ ਜਿਹੜੀ ਲੁੱਟ ਖਸੁੱਟ ਕਰਦੇ ਨੇ। ਹਾਲਾਂਕਿ ਦੁਕਾਨ ਦੇ ਵਿੱਚ, ਸਟੋਰ ਦੇ ਵਿੱਚ ਜਿਹੜਾ ਖੜਾ ਉਸ ਵਿਅਕਤੀ, ਉਸ ਵੱਲੋਂ ਰੋਕਿਆ ਵੀ ਜਾਂਦਾ, ਲੇਕਿਨ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਬ ਦੀਆਂ ਬੋਤਲਾਂ ਉੱਥੋਂ ਚੱਕੀਆਂ ਜਾਂਦੀਆਂ ਨੇ। ਇਹ ਚਾਰ ਪੰਜ ਮੁੰਡੇ ਨੇ, ਪੰਜਾਬੀ ਮੁੰਡੇ ਨੇ ਤੇ ਕਿਤੇ ਨਾ ਕਿਤੇ ਇਹ ਪੰਜਾਬੀ ਦੇ ਲਈ ਵੀ ਸ਼ਰਮ ਵਾਲੀ ਗੱਲ ਹੈ। ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਵੀਡੀਓ ਇਹ ਲੰਡਨ ਦੀ ਵੀਡੀਓ ਦੱਸੀ ਜਾ ਰਹੀ, ਜਿੱਥੇ ਕਿ ਦਿਨ ਦਿਹਾੜੇ ਪੰਜਾਬੀ ਸਟੂਡੈਂਟਸ ਦੇ ਵੱਲੋਂ ਇਹ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ।
ਫੜ, ਚੱਲ।
ਗੋਲਡ ਰਿਜ਼ਰਵ ਆ, ਗੋਲਡ ਰਿਜ਼ਰਵ ਚੱਕ ਇੱਧਰ।
ਚੱਲ।
ਓਏ ਆ ਚੱਕ ਗੋਲਡ ਰਿਜ਼ਰਵ।
ਫੜਾ ਹੈਰੀ, ਗੋਲਡ। ਚੱਲ, ਚਲੋ ਬਸ। ਕਿੱਧਰ ਹੈ? ਚੱਲ, ਚੱਲ ਆ ਜਾ। ਤੁਰ।
ਹਲੋ ਵੱਡੀ।
ਮਾਰ, ਮਾਰ।
ਅਰੇ ਵੱਡੀ ਸਾਡੇ ਬੋਤਲ ਫੜ।
ਫੜੋ, ਆ ਫੜ। ਬੜੀ ਡੋਰ ਕੋ ਫੜ।
ਗੋਲਡ ਲੈ।
ਫੜ, ਚੱਲ।
ਗੋਲਡ ਰਿਜ਼ਰਵ ਆ, ਗੋਲਡ ਰਿਜ਼ਰਵ ਚੱਕ ਇੱਧਰ।
ਚੱਲ।
ਓਏ ਆ ਚੱਕ ਗੋਲਡ ਰਿਜ਼ਰਵ। ਫੜਾ ਹੈਰੀ, ਗੋਲਡ
ਚੱਲ, ਚਲੋ ਬਸ।
ਨਹੀਂ ਨਹੀਂ ਨਹੀਂ।
ਫੜ। ਕਿੱਧਰ ਹੈ? ਚੱਲ, ਚੱਲ ਆ ਜਾ। ਤੁਰ।